Bharat Express ਦੀ ਸ਼ੁਰੂਆਤ ਹੋ ਚੁੱਕੀ ਹੈ। ਅੰਮ੍ਰਿਤਸਰ ਤੋਂ ਦਿੱਲੀ ਜਾ ਰਹੇ ਹਾਂ ਤੇ ਅ, ਕੇਂਦਰੀ ਰਾਜ ਮੰਤਰੀ Som Parkash, ਸਾਬਕਾ ਸਾਂਸਦ ਸ਼ਵੇਤ ਮਲਿਕ ਤੇ ਨਾਲ ਅ, ਡਾਕਟਰ ਹਰਵਿੰਦਰ ਸੰਧੂ, ਜ਼ਿਲ੍ਹਾ bjp ਪ੍ਰਧਾਨ ਵੀ ਵਿਖਾਈ ਦੇ ਰਹੇ ਨੇ, ਕਿਉਂਕਿ ਲੋਕਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ।
ਜੈ ਜੈ।
ਸਰ, ਕੀ ਕਹਿਣਾ ਜੀ, ਬਹੁਤ ਵੱਡਾ ਤੋਹਫਾ ਮਿਲਿਆ ਨਵੇਂ ਸਾਲ ਦਾ।
ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਵੰਦੇ ਭਾਰਤ ਟ੍ਰੇਨ ਜਿਹੜੀ ਸਭ ਤੋਂ ਫਾਸਟੈਸਟ ਟ੍ਰੇਨ ਹੈ, ਅੱਜ ਸ਼ੁਰੂ ਕੀਤੀ ਗਈ ਹੈ।
ਜੀ
ਨਰਿੰਦਰ ਭਾਈ ਮੋਦੀ ਜੀ, ਪ੍ਰਧਾਨ ਮੰਤਰੀ ਜੀ ਨੇ ਫਲੈਗ ਆਫ ਕੀਤੀ ਹੈ ਔਰ ਇਸ ਤਰ੍ਹਾਂ ਦੀਆਂ ਛੇ ਟ੍ਰੇਨਸ ਹੋਰ ਅੱਜ ਫਲੈਗ ਆਫ ਕੀਤੀਆਂ, ਦੋ ਅੰਮ੍ਰਿਤ ਭਾਰਤ ਟ੍ਰੇਨ ਵੀ ਚੱਲੀਆਂ ਨੇ। ਬਹੁਤ ਵੱਡੀ ਰੈਵੋਲੂਸ਼ਨ, ਬਹੁਤ ਵੱਡਾ ਤੋਹਫਾ ਸਾਰੇ ਲੋਕਾਂ ਲਈ।
ਕਾਫੀ ਡਿਮਾਂਡ ਸੀਗੀ, ਕਿਉਂਕਿ ਅ, ਵਪਾਰੀ ਨੇ ਕਾਫੀ ਉਹਨਾਂ ਨੂੰ ਅ, ਮੁਸ਼ਕਲ ਆਉਂਦੀ ਸੀਗੀ ਜਾਣ ਲੱਗਿਆ ਦਿੱਲੀ, ਤੇ ਹੁਣ ਅ,
ਭਾਰਤ ਭਾਰਤ ਤਰੱਕੀ ਕਰ ਰਿਹਾ ਹੈ, ਭਾਰਤ ਵਿਸ਼ਵ ਗੁਰੂ ਬਣ ਰਿਹਾ, ਭਾਰਤ ਵਿਕਸਿਤ ਦੇਸ਼ ਬਣ ਰਿਹਾ। ਇਸ ਕਰਕੇ ਇਨਫਰਾਸਟ੍ਰਕਚਰ ਵਿਕਸਿਤ ਭਾਰਤ 'ਚ ਦੇਣਾ ਜ਼ਰੂਰੀ ਸੀ ਔਰ ਨਰਿੰਦਰ ਭਾਈ ਮੋਦੀ ਜੀ ਨੇ ਤੋਹਫਾ ਦਿੱਤਾ ਸਾਰੇ।
ਸਾਹਿਬ, ਅ, ਜਿਹੜੇ ਸੈਲਾਨੀ ਆਉਂਦੇ ਨੇ ਉਹਨਾਂ ਨੂੰ ਵੀ ਕਾਫੀ ਮੁਸ਼ਕ ਅ, ਮੁਸ਼ਕਲ ਆਉਂਦੀ ਸੀਗੀ ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਅੰਮ੍ਰਿਤਸਰ।
ਕੋਈ ਮੁਸ਼ਕਲ ਕੋਈ ਪਹਿਲਾਂ ਵੀ ਵਧੀਆ ਸੀ, ਪਰ ਹੁਣ ਬਹੁਤ ਵਧੀਆ ਹੋ ਗਿਆ।
ਹੂੰ ਕਾਫੀ ਜ਼ਿਆਦੀਆਂ ਟ੍ਰੇਨਸ ਚੱਲ ਰਹੀਆਂ ਨੇ ਤੇ ਕਾਫੀ ਘੱਟ ਸਮੇਂ ਵਿੱਚ ਦਿੱਲੀ ਪਹੁੰਚਾ ਦੋਗੇ ਜੀ।
ਬਸ ਬਹੁਤ ਘੱਟ ਸਮੇਂ 'ਚ ਪਹੁੰਚੇ।
ਚਲੋ ਆਓ ਜੀ।
ਹਾਂ, ਬਸ ਬੇਟਾ,
ਫਿਰ ਵੱਡਾ ਤੋਹਫਾ ਹੈ ਜੀ ਅ, ਨਵੇਂ ਸਾਲ ਦਾ।
ਬਹੁਤ ਵਧੀਆ, ਬਹੁਤ ਬਹੁਤ ਨਵੇਂ ਸਾਲ ਦਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਇੱਥੇ ਲੈ ਲਓ, ਆਰਾਮ ਨਾਲ ਰਹੋ।
ਹੂੰ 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 ਤਾਂ ਅ, ਕੇਂਦਰੀ ਰਾਜ ਮੰਤਰੀ Som Parkash ਨੇ ਸਾਡੇ ਨਾਲ। ਅ, ਮੰਤਰੀ ਸਾਹਿਬ, ਹੋਰ ਕੀ ਕਹੋਗੇ? ਕਾਫੀ ਸਾਰੀਆਂ ਵੰਦੇ ਭਾਰਤ ਟ੍ਰੇਨ ਜਿਹੜੀਆਂ ਅੱਜ ਹੋਰ ਵੀ ਚਲਾਈਆਂ ਗਈਆਂ ਨੇ ਨਾਲ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਅੱਠ ਟ੍ਰੇਨਸ ਨੂੰ ਫਲੈਗ ਆਫ ਕੀਤਾ। ਛੇ ਵੰਦੇ ਭਾਰਤ ਟ੍ਰੇਨਸ, ਦੋ ਅੰਮ੍ਰਿਤ ਭਾਰਤ ਟ੍ਰੇਨਸ ਉਹਨਾਂ ਨੇ ਫਲੈਗ ਆਫ ਕੀਤੀਆਂ ਨੇ। ਬਹੁਤ ਵੱਡੀ ਮੰਗ ਲੋਕਾਂ ਦੀ ਪੂਰੀ। ਪੈਂਤੀ ਟ੍ਰੇਨਸ ਪਹਿਲਾਂ ਚੱਲਦੀਆਂ ਸੀ ਵੰਦੇ ਭਾਰਤ, ਛੇ ਟ੍ਰੇਨਸ ਹੋਰ ਕਰਕੇ ਇਕਤਾਲੀ ਟ੍ਰੇਨਸ ਹੋ ਗਈਆਂ।
ਜੀ,
ਸਾਰੇ ਦੇਸ਼ ਵਿੱਚ ਵੱਡਾ ਇਨਫਰਾਸਟ੍ਰਕਚਰ ਪੈਦਾ ਕੀਤਾ ਜਾ ਰਿਹਾ। ਦੇਸ਼ ਵਿਸ਼ਵ ਗੁਰੂ ਬਣ ਜਾ ਰਿਹਾ, ਦੇਸ਼ ਵਿਕਸਿਤ ਦੇਸ਼ ਬਣ ਜਾ ਰਿਹਾ। ਇਸ ਕਰਕੇ ਵੀ ਸਾਰਾ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਜਾ ਰਿਹਾ।
ਮੰਤਰੀ ਸਾਹਿਬ, ਇਹ ਜਿਹੜੀ ਟ੍ਰੇਨ ਹੈ ਵੰਦੇ ਭਾਰਤ, ਟੋਟਲੀ ਭਾਰਤ ਵਿੱਚ ਨਿਰਮਿਤ ਹੈ
ਇਹ ਬਿਲਕੁਲ ਸੌ ਪਰਸੈਂਟ ਭਾਰਤ ਦੀ ਬਣੀ ਹੋਈ ਹੈ।
ਜੀ।
ਮੇਕ ਇਨ ਇੰਡੀਆ ਦੇ ਤਹਿਤ ਇਹ ਸਾਰਾ ਇਨਫਰਾਸਟ੍ਰਕਚਰ ਕੀਤਾ ਜਾ ਰਿਹਾ। ਸਾਰੇ ਭਾਰਤ ਵਾਸੀ ਚ ਬਣ ਕੇ ਤਿਆਰ ਹੋਈਆਂ ਨੇ।
ਲੋਕਾਂ ਨੂੰ ਕਾ- ਕਾਫੀ ਬੇਸਬਰੀ ਨਾਲ ਉਡੀਕ ਸੀ ਇਸ ਟ੍ਰੇਨ ਦੀ, ਤਾਂ ਹੁਣ ਉਹ ਸਮਝਦੇ ਵੀ ਲੋਕਾਂ ਦੀ ਜਿਹੜੀ ਬੇਸਬਰੀ ਹੁਣ ਖਤਮ ਹੋ ਜੂਗੀ ਇਸ ਟ੍ਰੇਨ ਨਾਲ।
ਦੇਖੋ, ਬਹੁਤ ਵਧੀਆ ਟ੍ਰੇਨ, ਸਭ ਤੋਂ ਫਾਸਟੈਸਟ ਟ੍ਰੇਨ, ਇੱਕ ਸੌ ਸੱਠ ਕਿਲੋਮੀਟਰ ਦੀ ਰਫ਼ਤਾਰ ਨਾਲ ਚੱਲਣ ਵਾਲੀ ਟ੍ਰੇਨ ਹੈ। ਸਾਢੇ ਪੰਜ ਘੰਟੇ 'ਚ ਅੰਮ੍ਰਿਤਸਰ ਅਸੀਂ ਪਹੁੰਚਿਆ ਕਰਾਂਗੇ। ਤਾਂ ਵੱਡੀ ਹੋਰ ਲੋਕਾਂ ਨੂੰ ਬਹੁਤ ਵੱਡਾ ਸੁਗਾਤ ਦਿੱਤੀ ਗਈ।
ਹੂੰ ਤਾਂ ਬਿਲਕੁਲ ਜੀ, ਅ, ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਸਾਰੀਆਂ ਸਹੂਲਤਾਂ ਨਾਲ ਲੈਸ ਆ ਇਹ Vande Bharat Express, ਜਿਸ ਦੀ ਕਿ ਕਾਫੀ ਬੇਸਬਰੀ ਨਾਲ ਲੋਕਾਂ ਨੂੰ ਵੀ ਉਡੀਕ ਸੀ, ਤਾਂ ਅੱਜ ਉਹਨਾਂ ਦੀ ਲੋਕਾਂ ਦੀ ਉਡੀਕ ਜਿਹੜੀ ਕਿ ਉਹ ਖਤਮ ਹੋ ਚੁੱਕੀ ਹੈ। ਅੰਮ੍ਰਿਤਸਰ ਤੋਂ ਅ, ਦਿੱਲੀ ਤੱਕ ਜਿਹੜੀ ਕਿ ਪੰਜ ਘੰਟੇ ਵੀਹ ਮਿੰਟ ਵਿੱਚ ਤੁਸੀਂ ਲਗਜ਼ਰੀ ਟ੍ਰੇਨ ਵਿੱਚ ਜਿਹੜੀ ਕਿ ਸਫ਼ਰ ਕਰਕੇ ਪਹੁੰਚ ਸਕਦੇ ਹੋ, ਜਿਸ ਨਾਲ ਵਪਾਰੀਆਂ ਨੂੰ ਵੀ ਤੇ ਨਾਲ ਨਾਲ ਜਿਹੜੇ ਕਿ ਸੈਲਾਨੀ ਪਹੁੰਚਦੇ ਨੇ ਅੰਮ੍ਰਿਤਸਰ, ਉਹਨਾਂ ਨੂੰ ਵੀ ਵੱਡੀ ਰਾਹਤ ਜਿਹੜੀ ਕਿ ਉਹ ਮਿਲਦੀ ਹੋਈ ਵਿਖਾਈ ਦੇ ਰਹੀ ਹੈ। ਤੇ ਨਵੇਂ ਸਾਲ ਦਾ ਵੱਡਾ ਤੋਹਫਾ ਜਿਹੜਾ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਦਿੱਤਾ ਗਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.